ਹਾਂ, ਕੁਛ ਨਹੀਂ, ਕਰਨਾ ਕੀ ਆ, ਤੈਨੂੰ ਹੀ ਯਾਦ ਕਰਨ ਡਿਆ ਸੀ। ਤੇ ਹੋਰ ਸ਼ਦੈਣੇ, ਹੁਣ ਤੇ ਮੈਨੂੰ ਚਾਹ ਦੇ ਪਤੀਲੇ ਵਿੱਚ ਤੂੰ ਹੀ ਦਿਖਦੀ ਆ। ਆਹੋ ਕੇ। ਤੇ ਮੈਂ ਹੁਣ ਕੀ ਫਾਹਾ ਲੈ ਲਾਂ, ਮੇਰੀ ਨੀ ਵਾਹ ਪੇਸ਼ ਜਾਣ ਦਿੰਦੇ ਘਰ ਦੇ। ਉਹ ਆਂਹਦੇ ਪਹਿਲਾਂ ਵੱਡੇ ਦਾ ਹੋਊਗਾ ਤੇ ਫੇਰ ਤੇਰਾ ਕਰਨਾ ਵਾ। ਉਹ ਵੱਡਾ ਮੇਰੀਆਂ ਜੜ੍ਹਾਂ 'ਚ ਬੈਠਾ, ਮੇਰਾ ਜੀ ਕਰਦਾ ਇਹਨੂੰ ਕੋਈ ਦੇ ਕੇ ਨਾ ਮਾਰ ਹੀ ਦਵਾਂ। ਤੇ ਲੈ, ਸਿਆਪਾ ਮੇਰਾ ਕਾਹਦਾ? ਸਿਆਪਾ ਉਹਦਾ ਵਾ ਕਿ। ਉਹ ਮੈਂ ਤੇ ਅੱਜ ਲੈ ਆਵਾਂ ਲਿਆਉਣ ਨੂੰ। ਕਮੀਆਂ, ਕਮੀਆਂ ਵਾਧੂ ਆ। ਆਹੋ, ਤਾਂ ਤੇ ਹੁੰਦਾ ਨਹੀਂ ਆ। ਏਦਾਂ ਨਹੀਂ ਚੱਲਦਾ। ਸਾਡੇ ਘਰ ਦੇ ਹੈਗੇ ਆ ਪੁਰਾਣੇ ਜ਼ਮਾਨੇ ਦੇ। ਉਹ ਆਂਹਦੇ ਪਹਿਲਾਂ ਵੱਡੇ ਦਾ ਹੋਊ ਤੇ ਫੇਰ ਤੇਰਾ, ਨੰਬਰ ਵਾਈਜ਼ ਕੰਮ ਚੱਲਦਾ ਵਾ। ਆਂਹਦੇ ਤੇਰਾ ਹੋ ਗਿਆ ਤੇ ਵੱਡੇ ਨੂੰ ਕੁੜੀ ਕਿਹਨੇ ਦੇਣੀ ਆ? ਤੇ ਮੈਂ ਮਰ ਜਾਣਾ ਗੱਡੀ ਥੱਲੇ ਫੇਰ ਸਿਰ ਦੇ ਕੇ, ਮੈਂ ਹੁਣ ਦੱਸ ਕੀ ਕਰਾਂ? ਆਹੋ।
ਆਹ ਸਬਜ਼ੀ ਲੈ ਆਂਦੀ ਤੁਹਾਡੀ। ਪਾਲੀ, ਜਾ ਪਾਣੀ ਲੈ ਕੇ ਆ।
ਪਾਣੀ ਦੇ।
ਹੈਂ?
ਪਾਣੀ।
ਹੌਲੀ ਬੋਲੋ ਹਾਂ।
ਲੈ, ਸੁਣ ਲੈ ਗੱਲ। ਇਹਦੇ ਨਾਲ ਹੁਣ ਹੌਲੀ ਗੱਲ ਕਰੀਏ।
ਸਾਨੂੰ ਬੋਲਿਆ ਕਰ।
ਅੱਛਾ, ਇਹ ਗੱਲ ਦੱਸ, ਮੰਨੂ ਬਾਹਰ ਗੋਡੀ ਕਰਨ ਡਿਆ ਵਾ ਭਿੰਡੀਆਂ ਦੀ ਤੇ ਉਹ ਮਿਰਚਾਂ ਮੁਰਚਾਂ ਦੀ, ਤੇ ਦੂਜਾ ਕਿੱਥੇ ਆ?
ਮੈਨੂੰ ਪਤਾ ਨਹੀਂ ਦੂਜੇ ਦਾ ਕਿੱਥੇ ਗਿਆ ਵਾ।
ਚੱਲ ਫੜਿਆ ਹੋਣਾ, ਫੋਨ ਲੱਗਾ ਹੋਣਾ ਅੰਦਰ।
ਉਹ ਤਾਂ ਲੱਗਾ, ਉਹ ਫੋਨ ਤੇ ਅੱਜ ਨਵੀਆਂ ਗੱਲਾਂ ਵਾ। 24 ਘੰਟੇ ਫੋਨ ਤੇ ਲੱਗੇ ਰਹਿੰਦੇ, ਫਿਕਰ ਕੋਈ ਨਹੀਂ ਇਹਨਾਂ ਨੂੰ।
ਉਹ ਮੰਨੂ ਉੱਥੇ ਕੰਮ ਕਰਨ ਡਿਆ ਵਾ ਤੇ ਗੋਰਾ ਕਿੱਥੇ ਗਿਆ ਵਾ?
ਹੈਂ?
ਲੈ, ਇਹਦੇ ਨਾਲ ਤੇ ਉਦਾਂ ਹੀ ਕੋਈ ਮੱਥਾ ਮਾਰਨ ਦੀ ਜ਼ਰੂਰਤ ਨਹੀਂ।
ਪਾਣੀ ਆ, ਪੀ ਲੋ।
ਉਹ ਗੋਰਾ ਕਿੱਥੇ ਆ, ਗੋਰਾ?
ਠੰਡਾ ਹੀ ਆ, ਠੰਡਾ ਹੀ ਆ। ਫਿਲਟਰ ਚ ਪਾਇਆ ਮੈਂ ਬਰਫ਼ ਪਾ ਕੇ।
ਗੌਰਵ ਕਿੱਥੇ ਗਿਆ ਵਾ, ਗੌਰਵ? ਮੰਨੂ ਕੰਮ ਕਰਨ ਡਿਆ ਬਾਹਰ।
ਤੇ ਗੋਰਾ ਵੀ ਕੰਮ ਕਰਨ ਡਿਆ, ਪੱਠੇ ਪਾਉਣ ਡਿਆ ਵਾ, ਵਿਹਲਾ ਨਹੀਂ ਆ।
ਉਹ ਮਾਵਾਂ ਉਹਦੀਆਂ ਤਾਂ ਉਦਾਂ ਬੱਝੀਆਂ ਉੱਥੇ।
ਮਾਂ ਬੈਠੀ।
ਮੈਂ ਇਹਨੂੰ ਕਿਹਾ ਹਸਪਤਾਲ ਲੈ ਜਾ, ਇਹਦਾ ਇਲਾਜ ਕਰਾ ਲਾ। ਕਿੱਥੋਂ ਲੈ ਆਂਦੀ ਤੂੰ ਵਿਆਹ ਕੇ?
ਗੋਰਾ ਵੀ ਕਰਦਾ ਵਾ ਕੰਮ, ਉਹ ਪੱਠੇ ਪਾਉਣ ਡਿਆ ਵਾ।
ਲੈ।
ਮੰਨੂ ਨੇ ਸਬਜ਼ੀਆਂ ਸਾਫ਼ ਕਰਨ ਡਿਆ ਵਾ।
ਲੈ ਲੋ। ਇਹਨੇ ਤਾਂ ਸਾਡਾ ਦਿਮਾਗ ਹੀ ਫੇਰ ਦੇਣਾ।
ਮੈਂ ਜਾਣਾ ਨਾ ਭਲਾ ਵੇਹਨਾ ਵਾਂ ਕਿਹੜੇ ਪੱਠੇ ਪਾਉਣ ਡਿਆ ਉਹ।
ਕੋਈ ਨਹੀਂ, ਕਰਦੇ ਕੋਈ ਹੱਲ। ਮੇਰਾ ਜੀ ਕਰਦਾ ਕੋਈ ਖਾ ਕੇ ਹੀ ਮਰ ਜਾਂ। ਤੇ ਹੋਰ ਮੇਰਾ ਨਹੀਂ ਜੀ ਲੱਗਦਾ।
ਜੀ ਤੇਰਾ ਮੈਂ ਲਾਉਣਾ, ਮਾਮਾ ਨਾ ਹੋਵੇ ਤੇ ਉਹ ਉੱਥੇ ਮਰਨ ਡਿਆ, ਤੇਰਾ ਸਾਲਾ ਜੀ ਨੀ ਲੱਗਦਾ ਤੇਰਾ।
ਉਹ ਪੱਠੇ ਪਾਉਣ ਆਇਆ ਸੀ, ਪੱਠੇ।
ਪੱਠੇ ਪਾਉਣ ਆਇਆ, ਉਹ ਧੁੱਪੇ ਮਰਨ ਡਿਆ, ਗੋਡੀਆਂ ਕਰਨ ਡਿਆ, ਤੇ ਤੂੰ ਇਹ ਕੱਟੀਆਂ ਨਾਲ ਪਿਆਰ ਕਰਨ ਡਿਆ, ਤੇਰਾ ਜੀ ਨੀ ਲੱਗਦਾ ਤੇਰਾ।
ਉਹ ਨਹੀਂ, ਉਹ ਨਾ ਪਾਣੀ ਪਿਆ ਕੇ ਹਟਿਆ ਸੀ ਉਹਨੂੰ।
ਤੇਰਾ ਜੀ ਮੈਂ ਲਾਉਣਾ ਤੇਰਾ। ਤਪਾ ਰੱਖਿਆ ਕੁੜੀ ਨੇ। ਮੈਂ ਰਾਂਝਾ ਬਣਿਆ ਫਿਰਦਾ ਨਾ, ਤੈਨੂੰ ਮੈਂ ਕਰਦਾ ਸੈੱਟ ਤੈਨੂੰ। ਬੰਦੇ ਕੋ ਪੱਠੇ ਪਾ ਕੇ ਆ ਥੋੜੀ, ਮੈਂ ਤੇਰੀ ਕਰਦਾ ਪੇਸ਼ੀ। ਤਪਾ ਰੱਖਿਆ ਕੁੜੀ ਹੋਇਆ ਨੇ ਇਹਨਾਂ ਨੇ।
ਰੌਲਾ ਉਹ ਕੁਛ ਨਹੀਂ, ਸਾਡਾ ਝੋਟਾ ਖੁੱਲ ਗਿਆ ਸੀ। ਉਹ ਨਹੀਂ, ਮੈਨੂੰ ਨਹੀਂ ਪਾਪਾ ਗਾਲਾਂ ਕੱਢਣ ਡਿਆ, ਝੋਟੇ ਨੂੰ ਕੱਢਣ ਡਿਆ ਸੀ। ਆਹੋ ਆਹੋ, ਮੈਨੂੰ ਕਿਉਂ ਗਾਲਾਂ ਕੱਢਣੀਆਂ ਵਾ? ਮੈਂ ਤੇ ਬੈਠਾ ਸੀ ਇੱਥੇ ਮਾਰ ਮਜੇ ਨਾਲ। ਤੇ ਚੱਲ ਮੈਂ ਤੈਨੂੰ ਬਾਅਦ ਕਰਦਾ ਹੈਂ। ਆਹੋ, ਇਹ ਨਹੀਂ ਮੈਨੂੰ ਚੰਗਾ ਲੱਗਦਾ ਹੁਣ ਆਹ ਘਰ 'ਚ, ਇਹਦੇ ਕਰਕੇ ਮੇਰੀ ਵੀ ਉਮਰ ਲੰਘ ਜਾਣੀ ਆ। ਉਹ ਭਰਾਵਾ, ਤੈਨੂੰ ਚੈਨ ਨਹੀਂ ਆਉਂਦਾ, ਸਾਰਾ ਦਿਨ ਇੱਥੇ ਵੜਿਆ ਰਹਿਣਾ ਵਾ। ਤੇਰੇ ਕਰਕੇ ਪਾਪਾ ਮੈਨੂੰ ਗਾਲਾਂ ਕੱਢਦਾ ਰਹਿੰਦਾ। ਉਧਰ ਪੱਠਿਆਂ ਦਾ ਟਾਈਮ ਹੋਇਆ, ਮੇਰੇ ਨਾਲ ਪੱਠੇ ਪਵਾ ਦੇ।
ਪਾਪਾ ਸੱਚਾ ਹੀ ਬੋਲਦਾ, ਦੇਖ ਕਿੱਡੀਆਂ ਸੋਹਣੀਆਂ ਸਬਜ਼ੀਆਂ ਹੋਈਆਂ। ਕਿਤੇ ਸਬਜ਼ੀਆਂ ਵੱਲ ਧਿਆਨ ਹੀ ਮਾਰਿਆ ਕਰ ਥੋੜਾ ਬਹੁਤਾ। ਸਾਰਾ ਦਿਨ ਫੋਨ ਤੇ ਲੱਗਾ ਰਹਿਣਾ ਤੂੰ।
ਉਹ ਸਬਜ਼ੀਆਂ ਵੱਲ ਧਿਆਨ ਵੱਜੂਗਾ। ਮੇਰੀ ਗੱਲ ਸੁਣ, ਆਪਾਂ ਕੰਮ ਕਰਨੇ ਆ ਵੰਡ ਕੇ, ਠੀਕ ਆ?
ਠੀਕ ਆ।
ਤੇ ਇਦਾਂ ਕਰਦੇ ਆ ਵੀ ਤੂੰ ਜਾ ਕੇ ਨਾ ਪੱਠੇ ਵੱਢ, ਪੱਠੇ ਵੱਢ, ਜਦੋਂ ਵੱਢੇ ਗਏ ਮੈਨੂੰ ਮਾਰ ਲਈਂ ਆਵਾਜ਼ ਤੇ ਮੈਂ ਪੰਡ ਚੁੱਕ ਕੇ ਇੱਥੇ ਲਿਆਉਂਗਾ। ਫਿਰ ਤੂੰ ਕੁਤਰ ਦੀਂ ਤੇ ਮੈਂ ਰਲਾ ਦੂੰਗਾ ਤੇ ਡੰਗਰ ਖੋਲ ਕੇ ਲਿਆ ਕੇ ਬੰਨ੍ਹ ਦੀਂ।
ਇਹ ਵੀ ਗੱਲ ਠੀਕ ਆ, ਇਹ ਵੀ ਗੱਲ ਠੀਕ ਆ।
ਆ ਜਾ ਫਿਰ ਚੱਲੀਏ, ਡੰਗਰ ਖੋਲ ਕੇ ਲਿਆਈਏ। ਆ ਜਾ, ਆ ਜਾ।
ਚੱਲ ਤੂੰ, ਮੈਂ ਆ ਗਿਆ, ਚੱਲ।
ਵੇਖਾਂ ਕਿੱਦਾਂ ਬੋਦਿਆਂ 'ਚ ਹੱਥ ਫੇਰਦਾ ਹੁਣ। ਕੰਮ ਕੁਮ ਵੀ ਕਰ ਲਿਆ ਕਰ ਕੋਈ।
ਤੇਰੇ ਵਾਂਗੂ ਫੋਨਾਂ ਤੇ ਨਹੀਂ ਲੱਗਾ ਰਹਿੰਦਾ। ਘਰ ਦਾ ਕੰਮ ਕਰ ਲਿਆ ਕਰ ਥੋੜਾ ਬਹੁਤਾ।
ਪਾਪੇ ਸਾਹਮਣੇ ਤੂੰ ਚੰਗਾ ਬਣ ਜਾਂਦਾ ਵਾ ਭੋਲਾ ਜਿਹਾ, ਤੇ ਉਦਾਂ ਵੇਖ ਕਿੱਦਾਂ ਬੋਦਿਆਂ 'ਚ ਹੱਥ
ਤੂੰ ਜਾਣ ਕੇ ਖਾਨਾ ਛਿੱਤਰ ਪਾਪੇ ਕੋਲੋਂ, ਠੀਕ ਆ? ਕੰਮ ਕਰਿਆ ਕਰ ਥੋੜਾ ਬਹੁਤਾ, ਫੋਨਾਂ ਤੇ ਕੱਖ ਨਹੀਂ ਰੱਖਿਆ।
ਉਹ ਮੈਨੂੰ ਬੁਲਾ ਨਾ, ਮੈਂ ਤਾਂ ਤੇਰੇ ਵੱਲ ਵੇਖਣ ਨੂੰ ਜੀ ਕਰਦਾ, ਮੈਨੂੰ ਤਾਂ ਅੱਗੇ ਬੜਾ ਗੁੱਸਾ ਈ ਤੇਰੇ ਤੇ।
ਕਰ ਨਾਲ ਦੀ ਨੂੰ ਫੋਨ ਤੇ ਕਹਿੰਦਾ ਝੋਟਾ ਖੁੱਲ ਗਿਆ, ਪਾਪੇ ਕੋਲੋਂ ਉੱਥੋਂ ਛਿੱਤਰ ਖਾ ਕੇ ਆਇਆ ਬਾਹਰੋਂ।
ਉਹ ਚੁੱਪ ਕਰ ਲੈ, ਚੁੱਪ। ਮੰਮੀ, ਆਹ ਸਮਝਾ ਲੈ ਇਹਨੂੰ, ਢਾਹ ਲੈਣਾ ਈ ਮੈਂ।
ਮੰਮੀ, ਇੱਕ ਤੇ ਇਹ ਨਹੀਂ ਸੁਣਦੀ। ਓ ਮੰਮੀ!
ਹੌਲੀ ਬੋਲ ਹਾਂ।
ਉਹ ਹਟਦਾ ਨਹੀਂ, ਉਹ ਵੇਖ ਲੈ ਪੰਗੇ ਲੈਂਦਾ ਈ ਜਾਣ ਜਾਣ ਕੇ। ਮੈਂ ਅੱਗੇ ਬੜਾ ਸਦਾ ਈ ਇੱਥੇ, ਇਹਨੂੰ ਕਹ ਮੈਨੂੰ ਸਾਹਮਣੇ ਦੇਖੇ ਨਾ, ਮੈਨੂੰ ਬੁਲਾਵੇ ਨਾ।
ਕੀ ਲੈਂਦਾ?
ਮੈਂ ਅੱਗੇ ਬੜਾ ਸਤਿਆ ਇੰਨਾ, ਟਿਚਰਾਂ ਜਿਹੀਆਂ ਕਰਦਾ ਈ ਮੈਨੂੰ।
ਤੂੰ ਕੁੜੀ ਆਂ, ਤੈਨੂੰ ਟਿਚਰਾਂ ਕਰਨੀਆਂ?
ਉਹ ਡੈਡੀ ਨੇ ਚੱਪਲ ਮਾਰੀ ਮੇਰੇ ਤੇ, ਉਹੀ ਗੱਲ ਬਸ ਇਹਨੇ ਟੱਲ ਤੇ ਚੜ੍ਹਾਈ ਆ ਵੀ ਛਿੱਤਰ ਖਾ ਕੇ ਆਇਆ ਭਾਪੇ ਕੋਲ। ਜੇ ਇੱਕ ਚੱਪਲ ਖਾ ਵੀ ਲਈ ਫੇਰ ਕੀ ਹੋ ਗਿਆ ਨਾ?
ਕੀ ਖਾ ਲਿਆ ਤੇਰਾ?
ਉਹ ਮੇਰਾ ਨਹੀਂ, ਮੈਂ ਪੱਠੇ ਪਾਉਣ ਡਿਆ ਤੇ ਭਾਪੇ ਨੇ ਛਿੱਤਰ ਮਾਰਿਆ ਮੇਰੇ ਆ ਕੇ।
ਪਾਪੇ ਕੋਲ ਜਾਣਾ?
ਉਹ ਮੈਂ ਪੱਠੇ ਪਾਉਣ ਡਿਆ ਤੇ ਭਾਪੇ ਨੇ ਮੇਰੇ ਛਿੱਤਰ ਮਾਰਿਆ ਲੱਕ ਚ ਆ ਕੇ।
ਤੇ ਪੱਠੇ ਪਾਉਣੇ ਨਹੀਂ ਆ? ਘਰ ਦਾ ਕੰਮ ਕਰਨਾ ਨਹੀਂ ਆ?
ਆਹ ਵੇਖ ਲੈ।
ਲੰਗਰ ਪਾਣ ਨੂੰ ਤੁਸੀਂ ਹੈਗੇ ਹੋ।
ਤੇ ਉਹ ਗੱਲਾਂ ਹੀ ਸੁਣਾਈ ਜਾਂਦਾ ਮੈਨੂੰ।
ਉਹ ਵੀ ਬਥੇਰੇ ਪਾਉਂਦਾ ਵਾ, ਪਾਉਂਦਾ ਹੀ ਆਇਆ ਵੇ, ਸਬਜ਼ੀਆਂ ਚ ਡਾਹਿਆ ਸਵੇਰ ਦਾ।
ਡਾਹਿਆ ਸਬਜ਼ੀ ਨੇ, ਇੰਨਾ ਘਾਹ ਪੁੱਟਿਆ ਈ ਉਹ।
ਇੰਨੇ ਇੰਨੇ ਪੱਠੇ ਨਹੀਂ ਪੈਂਦੇ?
ਓਏ ਓਏ ਇਹਦੇ ਕੋਲ ਸਬਜ਼ੀਆਂ ਹੀ ਪਟਾ ਛੱਡਣੀਆਂ ਵਾ, ਇਹਨੂੰ ਵਿਆਹ ਕਰਾਓ ਇਹਦਾ।
ਲਿਆਉਂਦਾ। ਹਾਏ, ਪਾ ਕੇ ਤੇ ਆਇਆ, ਹੁਣ ਪਾ ਕੇ ਆਇਆ ਜੇ।
ਉਹ ਮੈਂ ਇਹਦੇ ਕੋਲ ਪੱਠੇ ਹੀ ਪਵਾ ਛੱਡਣੇ ਸਾਰੀ ਉਮਰ।
ਬੋਲੀ ਆ ਮੈਂ, ਹੌਲੀ ਬੋਲ ਹਾਂ।
ਇਹਦਾ ਵਿਆਹ ਵੀ ਕਰੋ ਕਿਤੇ।
ਹੈਂ?
ਉਹ ਮੈਂ ਇਹਦੇ ਕੋਲ ਪੱਠੇ ਪਵਾ ਛੱਡਣੇ, ਇਹਦਾ ਵਿਆਹ ਵੀ ਕਰੋ, ਲੱਭੋ ਕੋਈ ਜਿੱਦਾਂ ਦੀ ਲੱਭਦੀ ਆ।
ਪੱਠੇ ਪਾਉਣੇ ਆ, ਤੁਹਾਡਾ ਅਚਾਰ ਪਾਉਣਾ ਵਾ?
ਤੇ ਵਿਆਹ ਨਹੀਂ ਕਰਨਾ ਉਹਦਾ?
ਤੂੰ ਕਿਉਂ ਔਖਾ ਹੋਣ ਡਿਆ ਉਹਦੇ ਵਿਆਹ 'ਚ?
ਤੇ ਵਿਚਾਰੇ ਦੀ ਉਮਰ ਲੰਘਦੀ ਜਾਣ ਡਈ, ਔਖੇ ਹੋਣ ਵਾਲੀ ਕਿਹੜੀ ਗੱਲ ਆ?
ਹੈਂ?
ਓਏ ਉਮਰ ਲੰਘਦੀ ਜਾਣ ਡਈ ਉਹਦੀ, ਕੁੜੀ ਨਹੀਂ ਦੇਣੀ ਕਿਸੇ ਨੇ ਕੱਲ੍ਹ ਨੂੰ ਉਹਨੂੰ।
ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ ਆ।
ਤੇ ਚਿੰਤਾ ਹੁੰਦੀ ਆ, ਭਰਾ ਵਾ ਮੇਰਾ।
ਓਦਾਂ ਤੇ ਭਰਾ ਕਦੀ ਮੰਨਦਾ ਨਹੀਂ ਆ, ਵਿਆਹ ਦੇ ਮਾਮਲੇ 'ਚ ਬੜਾ ਤੈਨੂੰ ਪਤਾ ਵਾ।
ਤੇ ਸਲਾਹ ਹੀ ਦਿੱਤੀ ਆ ਹੁਣ।
ਦਮਨ ਵੇਖ ਵੇ, ਆ ਤੇ ਤੈਨੂੰ ਤੋਂ ਨਹੀਂ ਲੱਦਣ ਦੀ। ਤੂੰ ਮੈਨੂੰ ਪਿਛਲੀ ਵਾਰ ਆਖਿਆ ਨਾ ਮੈਂ ਤੈਨੂੰ ਲੈ ਦੇ ਦੂੰ, ਤੇ ਮੈਨੂੰ ਇਹ ਲੈ ਦੇ ਨਹੀਂ ਤੇ ਪਿੱਤ ਆ ਦੇ ਦਿੱਤੀ ਤੂੰ।
ਕੀ ਆ?
ਆ ਮੈਨੂੰ ਤੂਤ ਵੀ ਲੈ ਦੇ, ਪਿਛਲੀ ਵਾਰ ਲਾਲ ਆਇਆ, ਤਮ ਤੋਂ ਲੈ ਦੇ ਦੂੰ, ਤੂੰ ਲੈ ਦੇ ਤੇ ਮੈਨੂੰ ਜਿੰਦਾ ਹੀ ਨਹੀਂ ਆ ਰਿਹਾ, ਏਦਾਂ ਨਾ ਤੜਿਆ ਤੜ।
ਮੇਰੇ ਸੈੱਲ ਖਰਾਬ ਹੋਏ, ਕੀ ਕਹਿੰਦੀ ਆਂਦੀ ਆ?
ਮਤੀਨ ਲਾ ਲਿਆ ਕਰ, ਏਦਾਂ ਨਹੀਂ ਆਪਣਾ ਟਾਈਮ ਪਾਸ ਹੋਣਾ।
ਹੈਂ?
ਮਤੀਨ, ਮਤੀਨ ਤਾਂ ਨਾਲ ਹੀ ਲਾ ਲਿਆ ਤੜ, ਬੋਲਿਆ।
ਵਾਲੀਆਂ ਲੈਣੀਆਂ ਵਾ?
ਨਾ, ਮਤੀਨ, ਮਤੀਨ ਲਾ ਲਿਆ ਕਰ ਤੁੰਨ ਵਾਲੀ।
ਉਹਦਾ ਸੈੱਲ ਡਾਊਨ ਹੋਇਆ ਵਾ, ਵੇਖੀ ਜਾ ਤੂੰ ਕੀ ਵੇਖਣ ਡਈ ਆ।
ਮੈਂ ਮੈਨੂੰ ਤੂਤ, ਤੂਤ ਲੈ ਕੇ ਦੋ।
ਸੋਹਣਾ ਵਾ, ਸੋਹਣਾ ਵਾ।
ਨਾ ਦੱਸ, ਤਮਲਾ ਹੀ ਪੱਲੇ ਪੈ ਗਿਆ। ਮੈਂ ਮੈਨੂੰ ਤੂਤ ਲੈ ਦੇ, ਲੈ ਦੇ ਤੂਤ ਮੈਨੂੰ, ਆ ਦਾ ਤੂਤ, ਤੂਤ ਲੈ ਦੋ ਮੈਂ।
ਸੂਟ ਲੈਣਾ ਵਾ?
ਹਾਂ।
ਬੀਬੀ ਨੂੰ ਕਹੂੰਗਾ ਮੈਂ।
ਨਾ, ਬੀਬੀ ਬੂਬੀ ਨੂੰ ਨਹੀਂ ਕਹਿਣਾ ਤੂੰ ਨਾ। ਉਹ ਆਦੀ ਜਿੰਦਾ ਮਾਰ ਤੇ ਚਾਬੀ ਆਪਣੀ ਜੇਬ 'ਚ ਰੱਖਦੀ ਓ। ਉਹਨੇ ਨੀ ਲੈ ਕੇ ਦੇਣਾ ਮੈਨੂੰ। ਮੈਂ ਨਹੀਂ ਉਹਨਾਂ ਬਣਦੀ ਬੁੰਦੀ ਆ ਜੀ, ਤੈਨੂੰ ਮੈਂ ਦੱਸਤਾ।
ਕਿਹੜੀ ਚਾਬੀ?
ਲੋਤ ਲਾ ਲੈਂਦੀ, ਲੋਤ, ਤਲੰਤ ਨੂੰ, ਲੋਤ।
ਤੇ ਪੈਸੇ ਉਹ ਕੋਲ ਹੁੰਦੇ, ਲੋਕ ਹੀ ਲਾਉਣਾ ਉਹਨੇ।
ਤੇ ਪੈਸੇ ਨਹੀਂ ਦਿੰਦੀ ਦੁੰਦੀ, ਤੈਨੂੰ ਪਤਾ ਮੇਰੀ ਤਾਤੀ ਬਣਦੀ ਤੇਰੀ ਮਾਂ ਨਾਲ।
ਹੈਂ?
ਤਾਤੀ ਬਣਦੀ ਮੇਰੀ ਉਹਦੇ ਨਾਲ, ਮੇਰੀ ਨੀ ਬਣਦੀ ਬੁੰਦੀ।
ਚਾਚੀ? ਕਿਹੜੀ ਚਾਚੀ?
ਹਾਏ ਓ ਰੱਬਾ। ਮੇਰੀ ਨੀ ਉਹਨਾਂ ਬਣਦੀ ਬੁੰਦੀ ਤੇਰੀ ਬੀਬੀ ਨਾਲ।
ਬੀਬੀ ਨਾਲ ਬਣਦੀ ਨਹੀਂ?
ਹਾਂ।
ਬੀਬੀ ਤੈਨੂੰ ਚਾਵਾਂ ਬਣਾ ਬਣਾ ਦਿੰਦੀ ਆ ਤੇ ਤੇਰੀ ਬੀਬੀ ਨਾਲ ਬਣਦੀ ਨਹੀਂ।
ਤੇ ਚਾਵਾਂ ਬਣਾ ਕੇ ਦਿੰਦੀ ਤਾਂ।
ਵੇਖੀ ਜਾ ਚੁੱਪ ਕਰਕੇ। ਦਿਮਾਗ ਖਾਧਾ ਮੇਰਾ।
ਕੀ ਵੇਖੀ ਜਾਵਾਂ? ਬਾਹਰ ਬਾਹਰ ਰੌਲਾ ਪੈਣ ਡਿਆ ਈ ਓ।
ਹੈਂ?
ਬਾਹਰ ਇੰਨਾ ਰੌਲਾ ਪੈਣ ਡਿਆ।
ਬਾਹਰ ਰੌਲਾ ਪੈਂਦਾ, ਕੀ ਹੋਇਆ ਵਾ?
ਬਾਹਰ ਕਣਕ ਕੁਣਕ ਵੱਢਦੇ ਹੋਣੇ ਕੋਈ ਲਾਗੇ ਬੰਨੇ।
ਜੋਬਨ, ਚੱਲੀਏ ਬਾਹਰ। ਉਹਨੂੰ ਕਹਿਣਾ ਅੰਦਰ ਬੈਠੇ ਤਲ ਆ, ਲੈ ਲੈ ਫੋਨ ਦੇ ਆਪਣਾ। ਤਮਨ ਤੂੰ ਤੈਨੂੰ ਤੋਂ ਲਾਦੀ ਨਹੀਂ ਐਵੇਂ।
ਮੇਰੇ ਉਹ ਕਿੱਥੇ ਰੱਖੇ ਆ?
ਤਿਲ ਪਾਉਣੇ ਦਿੱਤੀ ਆ ਮਤੀਨ ਭਾਈ ਨੂੰ।
ਹੈਂ?
ਭਾਈ ਨੂੰ ਦਿੱਤੀ ਆ।
ਕਿਹੜਾ ਭਾਈ?
ਹਟੋਵਾਲ।
ਦਿਮਾਗ ਖਾਂਦੀ ਜਾਣ ਕੇ ਮੇਰਾ।
ਮੇਰੀ ਗੱਲ ਸੁਣ ਵੇ, ਮੰਨੂ ਨੇ ਜਿੱਦਾਂ ਏਦਾਂ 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 ਬੋਦੇ ਜੇ ਚੜਾਏ ਤੇ ਤੂੰ ਵੀ ਚੜਾ ਲਾ।
ਕੀ ਕਰਾਉਣਾ ਵਾਲਾਂ ਨੂੰ?
ਬੋਦੇ।
ਹੈਂ?
ਏਦਾਂ ਏਦਾਂ।
ਕਰਾਉਣਾ ਕੋ?
ਤੂੰ ਹੀ, ਤੂੰ ਹੀ।
ਸੂਟ ਮਿਲ ਜੂ ਬੀਬੀ ਕੋ ਥੋੜਾ, ਤੈਨੂੰ ਵਾਲ ਵੂਲ ਨਹੀਂ ਸੈੱਟ ਹੋਣੇ।
ਮੰਨੂ ਵਾਂਗੂ ਬੋਦੇ ਤਲ।
ਰਹਿਣ ਦੇ, ਰਹਿਣ ਦੇ ਚਾਚੀ, ਚਾਚੇ ਦੇ ਵੱਸ ਦੀ ਗੱਲ ਨਹੀਂ ਹੈਗੀ।
ਤੂੰ ਤੀਤੀ ਦਾ ਲਾ ਤੇ ਚਾਚਾ ਤੇਰੇ ਜਿਸ ਨੂੰ ਧੱਤ ਵੱਜਦੇ।
ਇਹ ਮੁੰਡਿਆਂ ਖੁੰਡਿਆਂ ਦੇ ਕੰਮ ਆ, ਚਾਚਾ ਹੁਣ ਨਹੀਂ ਹੈਗਾ ਇਹ ਕੰਮਾਂ 'ਚ, ਚਾਚਾ ਵਿਆਹ ਗਿਆ ਵਾ।
ਕੀ ਹੋਇਆ?
ਵਿਆਹ ਗਿਆ ਵਾ।
ਆਂਦਾ ਹੁਣ ਚਾਚਾ ਬੁੱਢਾ ਹੋ ਗਿਆ, ਏਦਾਂ ਆਂਦਾ ਈ ਉਹ, ਮੈਨੂੰ ਵੀ ਮਾਹੌਲ ਕਰਦਾ ਈ ਆ।
ਕੀ ਆਂਦਾ?
ਬੁੱਢਾ ਹੋ ਗਿਆ ਚਾਚਾ।
ਬੁੱਢਾ ਹੋ ਗਿਆ ਮੈਂ?
ਹਾਂ।
ਰੋਜ਼ ਮਹਿੰਦੀ ਲਾਉਣਾ, ਬੁੱਢਾ ਹੋ ਗਿਆ ਮੈਂ।
ਨੇ ਤੀ ਮੈਂ ਮਤੋਲ ਦਾਦਾ ਈ ਉਹ ਮੰਨੂ ਵੀ ਆਲੂ ਹਨਾ।
ਹੈਂ?
ਮਤੋਲ ਦਾਦਾ ਈ ਉਹ, ਆਂਦਾ ਚਾਚਾ, ਚਾਚੇ ਦੇ ਵੱਸ ਦੀ ਗੱਲ ਨਹੀਂ ਆ।
ਉਹ ਤੇ ਮੈਂ ਦਾੜ੍ਹੀ ਬਾਬਿਆਂ ਕਰਕੇ ਰੱਖੀ, ਮੈਂ ਗੁਰਦੁਆਰੇ ਜਾਂਦਾ ਤਾਂ ਰੱਖੀ ਦਾੜ੍ਹੀ।
ਦਾੜ੍ਹੀ ਤੇ ਰੱਖਣੀ ਚਾਹੀਦੀ ਓਦਾਂ ਬਾਬੇ ਨੂੰ।
ਇਹ ਤਾਂ ਬੇਵਕੂਫ ਆ, ਇਹਨੇ ਵਾਲ ਕਟਾਉਂਦੇ ਜਾਂਦੇ, ਖਰਚੇ ਕਰਦੇ ਇੰਨੇ।
ਅਤਲ ਉਤਲ ਨਹੀਂ ਇਹਨੂੰ ਹਨਾ, ਆਪਣਾ ਦੋੜਾ ਦੋੜਾ ਵੀ ਸਰਦਾਰ ਹੀ ਆ ਹਨਾ।
ਹੋਰ।
ਆਹੋ।
ਸਰਦਾਰ ਦੀ ਪਤਾ ਕਿੰਨੀ ਇੱਜ਼ਤ ਲੋਕ ਕਰਦੇ ਆ।
ਚੱਲ ਜਾਓ ਫੇਰ ਤੁਸੀਂ, ਤੂਤ ਬੀਬੀ ਨੂੰ ਤੂਤ ਦਾ ਤਾਈ ਤੇ ਮਤੀਨ ਲੈ ਆਓ, ਮਤੀਨ।
ਉਹ ਚੀਜ਼ ਮੈਂ ਲੈ ਆਉਣੀ ਕੋਈ ਕੀ ਕਹਾਂ ਬੀਬੀ ਨੂੰ?
ਆਓ ਲੈ ਆਓ। ਤੂਤ।
ਸੂਟ?
ਹਾਂ।
ਮੈਂ ਕਹਿ ਦੂੰਗਾ ਵੀ ਉਹਨੂੰ ਸੂਟ ਬਣਾ ਦੇ ਇੱਕ।
ਪਾਊਡਰ ਵੀ ਲੈਕਮੀ ਦਾ।
ਹੈਂ?
ਲੈਕਮੀ ਦਾ ਪਾਊਡਰ।
ਪਾਊਡਰ?
ਹਾਂ।
ਉਹ ਕਿਹੜਾ ਹੁੰਦਾ?
ਲੈਕਮੀ ਦਾ।
ਘਰੇ ਪਏ ਤੇ ਹੈਗੇ ਪਾਊਡਰ ਆਪਣੇ ਨੇ।
ਉਹ ਨਹੀਂ ਆ, ਵਧੀਆ ਵਧੀਆ ਤੂੰ ਤੰਤ ਆਈ ਹੁਣ ਤੁਹਾਡੀ ਤੰਤ।
ਹੈਂ?
ਤੰਤ ਆਈ ਹੈ ਨਾ ਹੁਣ ਮੰਦੀ ਛੁੱਟੀ।
ਕਣਕ ਆਈ ਤੇ ਤਾਂ ਇਸੇ ਕੰਮ ਨੂੰ ਲੈ ਆਈ ਆ। ਸਾਰੀ 6 ਮਹੀਨੇ ਦੀ ਕਮਾਈ ਤੁਹਾਡੇ ਤੇ ਲਾ ਦਈਏ ਹੋਣਾ ਸੀ ਨਾ। ਦਿਮਾਗ ਖਰਾਬ ਕੀਤਾ, ਪੱਲੇ ਪਾਈ ਮੇਰੇ।
ਨੇ ਪੱਲੇ ਆ ਪਿਆ ਈ, ਤੂੰ ਦੂਜਾ ਚੋਂਦਾ ਤਾਂਦਾ ਤੂੰ ਹੈ ਨਹੀਂ ਆ ਤੇ ਮੈਨੂੰ ਆਂਦਾ ਪੱਲੇ ਪਾਈ ਮੇਰੇ।
ਮੰਮੀ, ਘੁੱਟ ਚਾਹ ਬਣਾ ਦੇ। ਹਾਂ।
ਹੈਂ?
ਚਾਹ, ਚਾਹ ਬਣਾ ਦੇ ਘੁੱਟ ਚਾਹ।
ਹੌਲੀ ਬੋਲਿਆ ਕਰੋ, ਤੁਸੀਂ ਤੇ ਸਿਰ ਖਪਾ ਦੇਣਾ।
ਹੌਲੀ ਬੜਾ ਸੁਣਦਾ ਵਾ।
ਪਿੰਦਰ, ਕਿੱਥੇ ਚੱਲੀ ਆ?
ਤੀ ਅੰਦਰ ਚੱਲੀ ਆ, ਨਵੇਂ ਪੈਣ ਲੱਗੀ ਤੁਹਾਡੇ, ਤੁਸੀਂ ਤੇ ਰੌਲਾ ਹੀ ਬੜਾ ਪਾਇਆ ਸੀ ਤੇ ਸਿਰ ਦੁਖਣ ਲੱਗ ਗਿਆ।
ਹੈਂ?
ਸਿਰ ਹੀ ਦੁਖਣ ਲੱਗ ਗਿਆ ਮੇਰਾ।
ਗੋਰਾ ਕਹਿੰਦਾ ਚਾਹ ਬਣਾ ਦੇ।
ਮੈਂ ਨੀ ਚਾਹ ਚੂਹ ਪਾਈ, ਮੈਂ ਮਾਂ ਕੰਮ ਤਾਤੇ ਛੜੋਈ ਛੜਾਈ ਛਾਪ ਤਾਤੇ ਤੇ ਐਂ ਸਫਾਈਆਂ ਤਾਤੀਆਂ ਵਾ। ਹੁਣ ਨੀ ਮੈਂ ਤੈਨੂੰ ਛੜੋਈ ਚ ਵੜਨ ਦੇਣਾ।
ਸਫਾਈਆਂ ਮੈਂ ਆਪੇ ਕਰ ਲਈਆਂ ਵਾ ਸਾਰੀਆਂ, ਚਾਹ ਬਣਾ ਦੇ ਉਹਨੂੰ।
ਤੁਸੀਂ ਤੇ ਸੱਚੀ ਮੇਰਾ ਦਿਮਾਗ ਹੀ ਬੜਾ ਖਾਂਦੇ ਜੇ ਤੇ ਜੋਬਨ ਹੋ ਗਿਆ ਕਿ ਤੂੰ ਆਂਦਾ ਛਾਂਦਾ ਤੁਹਾਨੂੰ ਮੈਂ ਨਹੀਂ, ਮਸ਼ੀਨਾਂ ਮਸ਼ੂਨਾਂ ਲਵਾ ਲਓ।
ਮਸ਼ੀਨ ਹੀ ਸਾਫ਼ ਕਰਨ ਡਈ ਹਾਂ।
ਤਨ ਵਾਲੀ।
ਨਹੀਂ, ਛੋਣ ਵਾਲੀ ਛੋਣ ਵਾਲੀ ਲਾ ਲਓ, ਵਾਲੀਆਂ ਵਾਲੀਆਂ ਤੜੀ ਜਾਨੀ ਆ। ਤਮਲੀ ਦਾਦਾ ਤੁਸੀਂ ਮੇਰੀ।
ਚਾਹ ਬਣਾ ਦੇ ਇਹਨੂੰ ਜਾ, ਇਹ ਵੀ ਝੱਲੀ ਆ, ਸਿਰ ਖਾ ਲੈਂਦੀ ਆ।
ਲੈ ਹੱਦ ਹੋਈ ਐ ਨਾ, ਤਮਲਿਆਂ ਦੇ ਟੱਬਰ ਚ ਪਤਾ ਨੀ ਮੈਂ ਕਿੱਥੋਂ ਫਸਦੀ ਆ। ਸਾਰੇ ਅੰਤਰੇ ਸ਼ਦਾਈ ਜਿਹੇ ਲੱਗਦੇ ਆ। ਹੁਣ ਚਾਹ ਬਣਾ ਦੇ, ਮਸਾਂ ਛੜੋਈ ਸਾਫ਼ ਕੀਤੀ ਆ।
ਆ ਪੁੱਤ, ਗੱਲ ਸੁਣ ਮੇਰੀ।
ਹਾਂਜੀ ਡੈਡੀ ਜੀ।
ਪੁੱਤ, ਪੈਸੇ ਦੇ ਤੇ ਮੈਂ ਸੌਦਾ ਸਾਦਾ ਲਿਆ ਦਾਂ ਤੁਹਾਨੂੰ, ਸੌਦਾ ਆਂਦੇ ਹੈਗਾ।
ਮੈਂ ਵੇਹਨੀ ਆ ਪੈਸੇ ਕਿੰਨੇ ਕੁ ਆ ਤੇ ਫਿਰ ਤੁਹਾਨੂੰ ਮੈਂ ਦੱਸਦੀ ਆ।
ਆ ਵੇਖ ਲਓ ਪੁੱਤ, ਫਿਰ ਸੌਦੇ ਦੀ ਵੀ ਤੁਹਾਨੂੰ ਪਤਾ ਘਰ ਦੇ ਵਿੱਚ ਤੇ ਲੋੜ ਹੈਗੀ, ਕੋਈ ਆ ਜਾਂਦਾ, ਕੋਈ ਚਲੇ ਜਾਂਦਾ ਹੈ।
ਹਾਂਜੀ, ਇਹ ਤੇ ਗੱਲ ਹੈਗੀ ਜੀ।
ਤੁਹਾਨੂੰ ਪਤਾ ਘਰ 'ਚ ਚਾਹ ਪਾਣੀ ਤੇ ਆਏ ਨੂੰ ਪਿਆਲਣਾ ਪੈਂਦਾ।
ਹਾਂਜੀ ਹਾਂਜੀ, ਕੋਈ ਨਹੀਂ, ਮੈਂ ਵੇਖ ਕੇ ਤੁਹਾਨੂੰ ਹੁਣੇ ਦੱਸਦੀ ਜੀ।
ਠੀਕ ਹੈ ਪੁੱਤ, ਵੇਖੋ ਫਿਰ, ਹੈਂ।
ਹਾਂਜੀ। ਪੈਸੇ ਤੇ ਥੋੜੇ ਨੇ, ਚਲ ਏਦਾਂ ਕਰਦੀ ਆ, ਬਾਕੀ ਡੈਡੀ ਨੂੰ ਕਹਿੰਨੀ ਆ ਵੀ ਤੁਸੀਂ ਲਿਖਾ ਆਇਓ।
ਪੈਸੇ ਪੁੱਤ ਇੰਨੇ ਕੁ ਆ?
ਡੈਡੀ ਜੀ, ਪੈਸੇ ਤੇ ਇੰਨੇ ਕੁ ਆ।
ਚਲੋ ਕੋਈ ਗੱਲ ਨਹੀਂ, ਮੈਂ ਨਾ ਉੱਥੇ ਲਿਖਾ ਆਊਂਗਾ, ਜਾਣਦਾ ਉਹ ਮੈਨੂੰ।
ਹਾਂਜੀ।
ਤੇ ਮੈਨੂੰ ਨਾ ਇੱਕ ਚੱਪਲ ਦੇ ਦੇ ਤੇ ਇੱਕ ਝੋਲਾ ਜਿਹਾ ਦੇ ਦੇ, ਜਿਹਦੇ 'ਚ ਸੌਦਾ ਲਿਆਉਣਾ ਵਾ।
ਠੀਕ ਜੀ, ਮੈਂ ਲੈ ਕੇ ਆਉਂਗੀ।
ਹਾਂ, ਉਹ ਦੋ ਚੀਜ਼ਾਂ ਮੈਨੂੰ ਲਿਆ ਦਿਓ, ਫਿਰ ਮੈਂ ਬਾਕੀ ਮੈਂ ਲਿਖਾ ਆਉਂਗਾ।
ਠੀਕ ਜੀ। ਹਾਂਜੀ, ਆ ਲਓ ਡੈਡੀ ਜੀ।
ਇਹ 'ਚ ਲਿਆਉਣਾ ਪੁੱਤ?
ਹਾਂਜੀ, ਇਹ ਚ ਲੈ ਆਓ।
ਤੇ ਬੋਰੇ 'ਚ ਉੱਥੋਂ ਉਹਨਾਂ ਕੋਲ ਲੈ ਲੈਂਦਾ ਫਿਰ ਕੋਈ।
ਨਹੀਂ, ਇਹ ਚ ਹੀ ਲੈ ਆਓ ਤੁਸੀਂ, ਕੋਈ ਗੱਲ ਨਹੀਂ।
ਚਲੋ ਠੀਕ ਹੈ, ਫਿਰ ਮੈਂ ਜਾਣਾ ਹਾਂ।
ਹਾਂਜੀ।
ਠੀਕ।